ਦੋਸਤੋ, ਸਵਾਗਤ ਹੈ ਜੀ ਸਾਡਾ ਪਾਰਟ ਟੂ ਵਿੰਟੇਜ ਕਾਰ ਕਲੈਕਸ਼ਨ ਦੇ ਵਿੱਚ, ਤੇ ਮੈਂ ਇਸ ਵਕਤ ਖੜਾਂਗਾ ਜੀ Hayder Ali ਸੈਂਟਰ ਦੇ ਵਿੱਚ, ਜਿਹੜੀ ਕਾਰ ਕਲੈਕਸ਼ਨ ਵਾਲਾ ਕੰਪਲੈਕਸ ਆ ਉਹਦੇ ਵਿੱਚ। ਤੇ ਦੋਸਤੋ, ਮੈਂ ਕਹਿੰਦਾ ਸਿਰਾ ਲੱਗਿਆ ਪਿਆਗਾ ਕਾਰਾਂ ਵਾਲਾ। ਤੁਸੀਂ ਵੀਡੀਓ ਨੂੰ ਸਕਿਪ ਨਹੀਂ ਕਰਨਾ, ਤੁਸੀਂ ਵੀਡੀਓ ਦੇਖਣਾ ਵੀ ਗੱਡੀਆਂ ਕਿਹੜੀਆਂ-ਕਿਹੜੀਆਂ ਨੇਗੀਆਂ। ਮੈਂ ਕਹਿੰਦਾ ਸਿਰਾ ਲੱਗਿਆ ਪਿਆਗਾ। ਸ਼ੈਵਰਲੇਟ ਦੀ ਤੁਹਾਨੂੰ ਗੱਡੀ ਦਿਖਾਉਣਾ, ਕੋਰਵੇਟੇ ਸੀ ਵਨ ਉੱਨੀ ਸੌ ਸੱਠ ਮਾਡਲ, ਤੇ ਇਹਦੇ ਵਿੱਚ ਤੁਸੀਂ ਦੇਖੋ ਕਿੱਦਾਂ ਦਾ ਇਹਦਾ ਕਲਰ ਹੈਗਾ, ਕਿੰਨਾ ਯੂਨੀਕ ਕਲਰ ਆ। ਉਹਨਾਂ ਸਮਿਆਂ ਦੇ ਵਿੱਚ ਐਦਾਂ ਦੀ ਗੱਡੀ ਜਾਂਦੀ ਹੋਵੇ ਠਾਠਾ ਮਾਰਦੀ ਤੇ ਕਿੰਨੀ ਕੁ ਟੌਰ ਬਣਦੀ ਉਹ ਬੰਦੇ ਦੀ, ਤੁਸੀਂ ਸਾਨੂੰ ਜ਼ਰੂਰ ਦੱਸਿਓ। ਤੇ ਆਹ ਦੇਖੋ ਜੀ, ਇਹ ਵੀ ਲੱਗਦੀ ਹੈ ਮੈਨੂੰ ਕੈਡਲੈਕ ਦੀ ਗੱਡੀ। ਇਹ ਮੋਸਟਲੀ ਫਾਸਟ ਐਂਡ ਫਿਊਰੀਅਸ ਵਾਲਾ ਜਿਹੜੀ ਲੁੱਕ ਆ ਗਈ, ਮੈਨੂੰ ਉਹ ਲੱਗ ਰਹੀ ਹੈ। ਬਾਕੀ ਦੇਖਦਾ ਕਿਹੜੀ ਗੱਡੀ ਹੈਗੀ ਇਹ। ਇਹ ਇਹ ਹੈਗੀ ਹੈਗੀ ਇਹ ਲਿੰਕਲਨ ਦੀ ਆ, ਲਿੰਕਲਨ ਦੀ ਆ ਇਹ, ਸੌਰੀ, ਇਹ ਲਿੰਕਲਨ ਦੀ ਗੱਡੀ ਹੈਗੀ, ਬਟ ਬਹੁਤ ਸੋਹਣੀ ਗੱਡੀ ਹੈਗੀ ਇਹ। ਤੇ ਉਸ ਤੋਂ ਬਾਅਦ ਦੋਸਤੋ, ਮੈਂ ਤੁਹਾਨੂੰ ਦਿਖਾਉਣਾਗਾ ਫਾਸਟ ਐਂਡ ਫਿਊਰੀਅਸ ਜੋ ਗੱਡੀਆਂ ਯੂਜ਼ ਹੁੰਦੀਆਂ ਨੇਗੀਆਂ, ਜੋ ਉਹਨੂੰ ਜਿਹੜਾ ਆਪਣਾ ਵਿਨ ਡੀਜ਼ਲ ਵਰਗੇ ਬੰਦੇ ਯੂਜ਼ ਕਰਦੇ ਨੇ ਹੈ ਨਾ, ਉਦੋਂ ਦੇ ਪਾਵਰਾਂ ਪੂਵਰਾਂ ਲਾ ਕੇ ਇਦਾਂ ਦੀਆਂ ਗੱਡੀਆਂ ਨੂੰ ਥੋੜਾ ਜਿਹਾ ਮੋਡੀਫਾਈ ਕੀਤਾ ਹੁੰਦਾਗਾ। ਸੋ ਬਹੁਤ ਵਧੀਆ ਗੱਡੀਆਂ ਨੇਗੀਆਂ। ਆਹ ਦੇਖੋ ਫੋਰਡ ਮਸਟੈਂਗ, ਫੋਰਡ ਮਸਟੈਂਗ ਉਹ ਗੱਡੀ ਯੂਜ਼ ਕੀਤੀ ਹੋਈ ਆ, ਤੁਸੀਂ ਆਹ ਦੇਖੋ ਵਿਨ ਡੀਜ਼ਲ ਨੇ। ਸੋ ਇਹ ਹੈਗੀ ਆ ਜੀ ਉੱਨੀ ਸੌ ਸਤਾਹਠ ਮਾਡਲ ਤੇ ਬਹੁਤ ਸੋਹਣੀ ਗੱਡੀ ਹੈਗੀ ਇਹ। ਇਹਦਾ ਇੰਟੀਰੀਅਰ 'ਚ ਮੈਨੂੰ ਲੱਗਦਾ ਥੋੜਾ ਜਿਹਾ ਹਨੇਰਾ ਹੈਗਾ, ਉੱਥੇ ਤੁਹਾਨੂੰ ਕਲੀਅਰ ਨਹੀਂ ਦਿਖਣਾ, ਪਰ ਬਹੁਤ ਸੋਹਣੀ ਗੱਡੀ ਹੈਗੀ। ਤੇ ਆਹ ਸੀ ਜੀ one of the most good car, ਜਿਹੜੀ ਜੈਗੁਆਰ ਆ ਟਾਈਪ ਈ। ਜੈਗੁਆਰ ਦੀਆਂ ਪਹਿਲਾਂ ਦੀਆਂ ਕਾਰਾਂ ਇਹੋ ਜਿਹੀਆਂ ਹੁੰਦੀਆਂ ਸੀਗੀਆਂ। ਤੇ ਜੇ ਆਪਾਂ ਕੰਪੈਕਟ ਕਾਰਸ ਦੀ ਗੱਲ ਕਰੀਏ ਤਾਂ ਦੋਸਤੋ, ਜਿਹੜੀ S M Z S three D model ਸੀਗਾ, ਉਹ ਵੀ ਕਿਸੇ ਟਾਈਮ ਕਹਿਰ ਢਾਉਂਦਾ ਸੀਗਾ, ਤੇ ਉਹ ਹੈ ਜੀ ਆਹ ਵਾਲੀ ਗੱਡੀ। ਇਹ ਹੈਗੀ ਹੈ S M Z S three D। ਇਹ ਗੱਡੀ ਸਿਰਫ ਟੂ ਸੀਟਰ ਗੱਡੀ ਸੀਗੀ, ਇਹਨੂੰ ਵਰਲਡ ਵਾਰ ਦੇ ਵਿੱਚ ਵੀ ਯੂਜ਼ ਕੀਤਾ ਗਿਆ ਸੀਗਾ। ਤੇ ਆਹ ਤੁਸੀਂ ਦੇਖੋ ਇਹਦਾ, ਇਹਦੇ ਵਿੱਚ ਜਿਹੜਾ ਇੰਟੀਰੀਅਰ ਆ ਦੋਸਤੋ, ਉਹ ਜੀਪ ਟਾਈਪ ਵਰਤਿਆ ਹੋਇਆ ਹੁੰਦਾ ਹੈਗਾ, ਜੀਪ ਟਾਈਪ ਇਹਦਾ ਹੁੰਦਾ ਸਿਸਟਮ। ਤੇ ਆਹ ਆ ਗਈ ਜੀ B M W ਤਿੰਨ ਸੌ ਇਸੈਟਾ। B M W ਨੇ ਵੀ ਦੋਸਤੋ ਆਹ ਇਦਾਂ ਦੀ ਗੱਡੀ ਕੱਢੀ ਹੋਈ ਆ ਜਿਹੜੀ ਮੂਹਰਿਓਂ ਖੁੱਲਦੀ ਹੈਗੀ, ਅੱਗਿਓਂ ਖੁੱਲਦੀ ਹੈਗੀ, ਤੇ ਜਿਹੜਾ ਇਹਦਾ ਬੰਦਾ ਇਹਦੇ 'ਚ ਅੱਗਿਓਂ ਬੈਠਦਾ ਹੈਗਾ, ਸਟੀਅਰਿੰਗ ਵੀ ਇਹਦਾ ਅੱਗੇ ਹੀ ਲੱਗਿਆ ਹੋਇਆ ਹੈਗਾ। ਇਹ ਇੱਕ ਤਰੀਕੇ ਦੀ ਵਨ ਸੀਟਰ ਕਾਰ ਹੀ ਹੈਗੀ। ਆਹ ਲੱਗਿਆ ਹੋਇਆ ਸਟੀਅਰਿੰਗ ਇਹਦਾ। ਤੇ ਆਹ ਤੁਸੀਂ ਦੇਖੋ ਡੱਡ ਜੀ ਕਾਰ ਬਣਾਈ ਹੋਈ ਆ, ਥ੍ਰੀ ਟਾਇਰ ਕਾਰ ਹੈਗੀ ਇਹ। ਬੰਦੇ ਨੇ ਫਰੰਟ ਤੋਂ ਅੱਗੇ ਖੋਲਿਆ ਤੇ ਫਰੰਟ ਤੇ ਬੰਦਾ ਬਹਿ ਕੇ ਇਹ 'ਚ ਟਰੈਵਲ ਕਰਦਾ। ਉਸ ਤੋਂ ਬਾਅਦ ਦੋਸਤੋ, ਹੁਣ ਆ ਜਾਓ ਤੁਸੀਂ ਆਹ ਨੀਲੇ ਰੰਗ ਦੀ ਸੋਹਣੀ ਜਿਹੀ ਗੱਡੀ ਦੇ ਉੱਤੇ, ਜਿਹੜੀ ਜੈਜ਼ ਉੱਨੀ ਸੌ ਛਿਆ ਆਪਣੀ ਜੈਜ਼ ਨੌਂ ਛੇ ਛੇ ਉੱਨੀ ਸੌ ਛਿਆਹਠ ਇਹਦਾ ਮਾਡਲ, ਆਪਣਾ ਇਹਦਾ ਮਾਡਲ ਹੈਗਾ ਜੋ ਇਹਦੇ ਕਾਰ ਨੂੰ ਰਿਕੋਗਨਾਈਜ਼ ਕਰਦਾ। ਬਟ ਗੱਡੀ ਜੇ ਸਾਲਾਂ ਦੇ ਹਿਸਾਬ ਨਾਲ ਦੇਖੀ ਜਾਵੇ ਤਾਂ ਉੱਨੀ ਸੌ ਇਕਹੱਤਰ ਮਾਡਲ ਹੈਗੀ ਇਹ। ਤਾਂ ਇਹਦਾ ਜਿਹੜਾ ਇੰਟੀਰੀਅਰ ਆ ਉਹ ਵੀ ਬਹੁਤ ਸੋਹਣਾ ਹੈਗਾ, ਕਿਉਂਕਿ ਬਲੈਕ ਦੇ ਨਾਲ ਰੈੱਡ ਦਾ ਜਿਹੜਾ ਕੰਬੀਨੇਸ਼ਨ ਆ ਉਹ ਅਲਟੀਮੇਟ ਹੁੰਦਾਗਾ। ਐਂਡ ਉਸ ਤੋਂ ਬਾਅਦ ਦੋਸਤੋ, ਤੁਹਾਨੂੰ ਪਤਾ ਜਿਹੜੀ ਫੋਕਸਵੈਗਨ ਆ ਉਹ ਬਹੁਤ ਸਾਰੀਆਂ ਕੰਪਨੀਆਂ ਨੂੰ ਔਨ ਕਰਦੀ ਹੈਗੀ ਜਿਹੜੀਆਂ ਲਗਜ਼ਰੀਅਸ ਕਾਰਸ ਬਣਾਉਂਦੀਆਂ ਨੇਗੀਆਂ। ਤਾਂ ਉਸ ਸਮੇਂ ਜਿਹੜੀ ਫੋਕਸਵੈਗਨ ਦੀ ਗੱਡੀਆਂ ਹੁੰਦੀਆਂ ਸੀ, ਕਿੱਦਾਂ ਦੀਆਂ ਹੁੰਦੀਆਂ ਸੀਗੀਆਂ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਮੈਂ ਤੁਹਾਨੂੰ ਦਿਖਾਉਣਾ ਜੀ ਫੋਕਸਵੈਗਨ ਕਾਰਾਮੈਨ ਗੀਆ ਟਾਈਪ ਚੌਦਾਂ ਉੱਨੀ ਸੌ ਚੌਂਹਠ ਤੇ ਸਿਲਵਰ ਕਲਰ ਆ ਜੀ ਗੱਡੀ ਦਾ। ਦੇਖੋ ਤੁਸੀਂ ਕਿੰਨੀ ਸੋਹਣੀ ਗੱਡੀ ਹੈਗੀ ਇਹ। ਇਹ ਉਹ ਗੱਡੀ ਦੀ ਕੰਪਨੀ ਹੈਗੀ ਜਿਹੜੀ ਬਹੁਤ ਸਾਰੀਆਂ ਸਪੋਰਟਸ ਗੱਡੀਆਂ ਦੀਆਂ ਕੰਪਨੀਆਂ ਨੂੰ ਔਨ ਕਰਦੀ ਆ, ਕਿਉਂਕਿ ਫੋਕਸਵੈਗਨ ਨੂੰ ਆਪਾਂ ਅੰਡਰ ਐਸਟੀਮੇਟ ਨਾ ਕਰੀਏ, ਬਹੁਤ ਤਕੜਾ ਬ੍ਰਾਂਡ ਹੈਗਾ ਇਹ, ਬਹੁਤ ਵੱਡੀ ਕੰਪਨੀ ਹੈਗੀ। ਜੇ ਫਰਮ ਦੀ ਗੱਲ ਕੀਤੀ, ਬਹੁਤ ਵੱਡੀ ਕੰਪਨੀ ਹੈਗੀ ਇਹ। ਉਸ ਤੋਂ ਬਾਅਦ ਚੋਂ ਜੀ ਇੱਕ ਆਹ ਗੱਡੀ ਆ ਗਈ ਤੇ ਇਹ ਹੈਗੀ ਆ ਫੀਏਟ ਨੋਵਾ। ਇਹਦਾ ਵੀ ਮੈਂ ਕਹਿੰਦਾ ਕਿਆ ਬਾਤ ਹੀ ਆ ਜੀ। ਤੇ ਇਧਰਲੇ ਪਾਸੇ ਤੁਸੀਂ ਆਹ ਦੇਖੋ ਹੈ, ਪਲੱਸ ਦੇ ਸਾਈਨ ਵਾਲੀ ਗੱਡੀ, ਤਾਰਾ ਬਣਿਆ ਹੋਇਆ ਜਿਹਦੇ ਵਿੱਚ। ਇਹ ਵੀ ਲਿੰਕਨ ਕੰਟੀਨੈਂਟਲ ਫੋਰਥ ਜਨਰੇਸ਼ਨ ਦਾ ਗਾ ਇਹ ਉੱਨੀ ਸੌ ਤਰੇਹਠ ਦੇ ਵਿੱਚ। ਤੇ ਗੈਸ ਇੱਕੀ, ਇਹ ਵੀ ਤੁਸੀਂ ਦੋਸਤੋ ਦੇਖੋ, ਇਹਦਾ ਕਿੰਨਾ ਸੋਹਣਾ ਰੰਗ ਹੈਗਾ, ਕਿੰਨੇ ਤਰੀਕੇ ਵਧੀਆ ਤਰੀਕੇ ਨਾਲ ਇਹਨੂੰ ਮੇਨਟੇਨ ਕੀਤਾ ਰੱਖਿਆ ਹੋਇਆ। ਤੇ ਜੇ ਦੋਸਤੋ ਹੁਣ ਤੁਸੀਂ ਜੈ ਐਂਡ ਵੀਰੂ ਦੀ ਜੋੜੀ ਦੇਖਣਾ ਚਾਹੁੰਦੇ ਹੋ ਤਾਂ ਹੁਣ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਮੈਂ ਤੁਹਾਨੂੰ ਦਿਖਾਉਣ ਲੱਗਿਆਗਾ ਡਿਨਪ੍ਰੋ ਐਮ ਐਮ ਟੀ ਦਸ, ਡਿਨਪ੍ਰੋ ਐਮ ਟੀ ਦਸ, ਕਿਉਂਕਿ ਜਿਹੜਾ ਡਿਨਪ੍ਰੋ ਐਮ ਟੀ ਦਸ ਹੈਗਾ ਉਹਦੇ ਨਾਲ ਇੱਕ ਬੱਗੀ ਲੱਗੀ ਹੁੰਦੀ ਸੀਗੀ, ਜਿਵੇਂ ਜੈ ਤੇ ਵੀਰੂ ਬੁਲਟ ਦੇ ਉੱਤੇ ਜਾਂਦੇ ਹੁੰਦੇ ਸੀ, ਸੇਮ ਚੀਜ਼ ਜੋ ਦੇਖੋ ਦੋਸਤੋ ਆ ਤੁਹਾਡੇ ਸਾਹਮਣੇ ਆ ਬੱਗੀ ਲੱਗੀ ਆ ਤੇ ਆ ਇੱਕ ਤਰੀਕੇ ਦਾ ਬੁਲਟ ਹੈਗਾ। ਇੱਥੋਂ ਹੀ ਜਿਹੜਾ ਆਪਣਾ ਉਹਨਾਂ ਨੇ ਆਈਡੀਆ ਲਿਆ ਹੋਇਆ ਸੀਗਾ ਫਿਲਮਾਂ ਦੇ ਵਿੱਚ ਲੈਣ ਦਾ, ਕਿਉਂਕਿ ਪਹਿਲਾਂ ਅਕਸਰ ਚੀਜ਼ਾਂ ਚੱਲਦੀਆਂ ਹੁੰਦੀਆਂ ਸੀਗੀਆਂ, ਇਹ ਉੱਦਾਂ ਜਨਰਲੀ ਬਣਾਈਆਂ ਨਹੀਂ ਹੋਈਆਂ, ਮੋਡੀਫਾਈ ਨਹੀਂ ਕੀਤੀਆਂ ਹੋਈਆਂ ਹੁੰਦੀਆਂ ਸੀਗੀਆਂ, ਇੱਦਾਂ ਦੀਆਂ ਰਜਿਸਟਰਡ ਗੱਡੀਆਂ ਹੁੰਦੀਆਂ ਸੀਗੀਆਂ। ਤੇ ਦੋਸਤੋ ਉੱਨੀ ਸੌ ਅੱਸੀ ਦੇ ਜਿਹੜੇ ਵਿਆਹ ਹੁੰਦੇ ਸੀਗੇ ਉਹ ਅਕਸਰ ਇੱਕ ਮੈਟਾਡੋਰ ਗੱਡੀ ਦੇ ਉੱਤੇ ਹੁੰਦੇ ਸੀਗੇ, ਜਿਹਨੂੰ ਕਿ ਫੋਕਸਵੈਗਨ ਔਨ ਕਰਦੀ ਸੀਗੀ ਉਸ ਗੱਡੀ ਨੂੰ। ਤੇ ਉਹਦਾ ਜਿਹੜਾ ਨਾਮ ਆਪਣਾ ਯੂਰਪ ਦੇ ਵਿੱਚ ਚੱਲਦਾ ਸੀਗਾ ਜਾਂ ਅਜ਼ਰਬਾਈਜਾਨ 'ਚ ਚੱਲਦਾ ਸੀਗਾ ਜਾਂ ਹੋਰ ਵਰਲਡ ਵਾਈਡ ਕਈ ਕੰਟਰੀ 'ਚ ਚੱਲਦਾ ਸੀਗਾ। ਮੈਟਾਡੋਰ ਨੂੰ ਇੰਡੀਆ ਦੇ ਵਿੱਚ ਮੈਟਾਡੋਰ ਕਿਹਾ ਜਾਂਦਾ ਸੀਗਾ ਐਂਡ ਫੋਕਸਵੈਗਨ ਨੂੰ ਟੀ ਵਨ ਬੁਲੀ ਕਿਹਾ ਜਾਂਦਾ ਸੀਗਾ। ਤਾਂ ਦੇਖੋ ਜੀ ਟੀ ਵਨ ਬੁਲੀ ਫੋਕਸਵੈਗਨ ਦੀ ਮੈਟਾਡੋਰ ਲਿਮਟਿਡ ਐਡੀਸ਼ਨ ਹੈਗਾ ਇਹ। ਇਹ ਉੱਨੀ ਸੌ ਚੌਂਹਠ ਦਾ ਮਾਡਲ ਆ ਜੀ ਇਹ। ਤੇ ਇਹਦਾ ਇੰਟੀਰੀਅਰ ਮੈਂ ਤੁਹਾਨੂੰ ਦਿਖਾਉਣਾ ਅੰਦਰ ਦੀ, ਲਾਈਕ ਇਹ ਬੰਦ ਹੈਗਾ, ਬਟ ਬਹੁਤ ਵਧੀਆ ਇਹ ਸਿਸਟਮ ਚੱਲਿਆ ਹੋਇਆ ਹੈਗਾ, ਬਹੁਤ ਵਧੀਆ ਗੱਡੀ ਹੈਗੀ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਫੋਕਸਵੈਗਨ ਦੀ ਇੱਕ ਤੁਹਾਨੂੰ ਹੋਰ ਗੱਡੀ ਦਿਖਾਉਣਾ ਗਾ, ਬੀਟਲ ਤੇਰਾਂ ਸੌ, ਜਿਹਦੀ ਕਿ ਲੁੱਕ ਬਹੁਤ ਜ਼ਿਆਦਾ ਨਾਈਸ ਹੈਗੀ। ਤੁਸੀਂ ਆਹ ਦੇਖੋ, ਇਹ ਹੈਗੀ ਹੈ ਜੀ ਬੀਟਲ ਤੇਰਾਂ ਸੌ ਫੋਕਸਵੈਗਨ ਦੀ। ਤੁਸੀਂ ਦੱਸਿਓ ਵੀ ਫੋਕਸਵੈਗਨ ਨੂੰ ਤੁਸੀਂ ਕਿੱਡਾ ਕੁ ਤਕੜਾ ਬ੍ਰਾਂਡ ਮੰਨਦੇ ਹੋਗੇ ਸਾਨੂੰ ਕਮੈਂਟ ਕਰਕੇ, ਤੇ ਤੁਹਾਨੂੰ ਫੋਕਸਵੈਗਨ ਦੀਆਂ ਗੱਡੀਆਂ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਜੀ ਵਨ ਆਫ ਦਾ ਹਾਈ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਸੀਗਰੇਵ ਛੇ ਡਬਲਯੂ ਟੀ ਪੰਪਰ, ਇਹ ਗੱਡੀ ਹੁਣ ਮੈਨੂੰ ਲੱਗਦਾ ਕਿ ਇਹ ਫਾਇਰ ਵਾਲੀ ਗੱਡੀ ਹੈਗੀ, ਫਾਇਰ ਡਿਪਾਰਟਮੈਂਟ ਇਹਦੇ ਤੇ ਲਿਖਿਆ ਹੋਇਆ ਹੈਗਾ। ਤਾਂ ਇਹ ਇਹੋ ਜਿਹੇ ਟਰੱਕ ਹੁੰਦੇ ਸੀ ਪਹਿਲਾਂ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ, ਤੇ ਆਹ ਨਾਲ ਪੌੜੀ ਪੂੜੀ ਲੱਗੀ ਹੁੰਦੀ ਸੀ, ਆ ਆਪਣੇ ਐਕਸ ਹੁੰਦੇ ਸੀਗੇ ਨਾਲ। ਤੇ ਆਹ ਦੇਖੋ ਇਹਦੇ ਨਾਲ ਪ੍ਰੈਸ਼ਰ ਹਾਰਨ ਵੀ ਲੱਗਿਆ ਹੋਇਆ ਹੈਗਾ, ਆਹ ਪ੍ਰੈਸ਼ਰ ਹਾਰਨ ਆ ਤੇ ਆਹ ਇਹਦਾ ਹੂਟਰ ਹੈਗਾ ਜਿਹੜਾ ਮੋਟਰ ਵਾਲਾ ਹੁੰਦਾ, ਇਹਦੇ 'ਚ ਮੋਟਰ ਘੁੰਮਦੀ ਆ ਤੇ ਫੇਰ ਆਹ ਜਿਹੜਾ ਪ੍ਰੈਸ਼ਰ ਦੇ ਨਾਲ ਹਾਰਨ ਵੱਜਦਾ ਹੁੰਦਾ ਸੀਗਾ। ਤੇ ਇਹਦਾ ਤੁਸੀਂ ਦੇਖੋ ਆਹ ਨਾਲ ਬੈਲ ਲੱਗੀ ਹੁੰਦੀ ਸੀਗੀ, ਇਹ ਬੈਲ ਮਾਰਦੇ ਜਾਂਦੇ ਹੁੰਦੇ ਸੀ ਤੇ ਘੰਟੀ ਵੱਜਦੀ ਰਹਿੰਦੀ ਸੀਗੀ ਇਹਦੇ ਵਿੱਚ ਦੀ ਵੀ ਅਸੀਂ ਆ ਗਏ ਹੁਣ ਸਾਈਡ ਤੇ ਹੋ ਜਾਓ।
ਤੇ ਉਸ ਤੋਂ ਬਾਅਦ ਦੋਸਤੋ, ਅਸੀਂ ਤੁਹਾਨੂੰ ਦਿਖਾਉਨੇ ਆਂਗੇ ਮਰਸੀਡੀਜ਼ ਬੈਂਜ਼ ਦੀ, ਲਾਈਕ ਜਿਵੇਂ ਆਪਾਂ ਛੋਟਾ ਹਾਥੀ ਕਹੀਏ ਮਰਸੀਡੀਜ਼ ਬੈਂਜ਼ ਦਾ ਦੋ ਸੌ ਛੇ ਡੀ, ਕਿਉਂਕਿ ਇਹ ਸਮਾਨ ਨੂੰ ਲੋਡ ਅਨਲੋਡ ਕਰਨ ਲਈ ਵਰਤਿਆ ਜਾਂਦਾ ਸੀ ਉਹਨਾਂ ਸਮਿਆਂ ਦੇ ਵਿੱਚ। ਤੇ ਆਹ ਦੇਖੋ ਤੁਸੀਂ, ਬਾਡੀ ਓਪਨ ਹੈਗੀ ਤੇ ਇਹਨੂੰ ਇਹ ਇਹ ਮਰਸੀਡੀਜ਼ ਦੀ ਗੱਡੀ ਇਸ ਟਾਈਮ ਜੈਜ਼ ਦੀ ਗੱਡੀ ਨੂੰ ਲੈ ਕੇ ਚੱਲੀ ਹੈਗੀ। ਸੋ ਇਹ ਕਿ ਜੈਜ਼ ਨੌ ਸੌ ਪੈਂਹਠ ਏ, ਇਹ ਛੋਟੀ ਜੀ ਗੱਡੀ ਹੈਗੀ, ਪਿੱਛੇ ਬਾਡੀ ਆ, ਇਹਨੂੰ ਲੈ ਕੇ ਜਾਣ ਦੀ ਕਰ ਰਹੀ। ਤੇ ਐਂਬੂਲੈਂਸਾਂ ਦੀ ਗੱਲ ਕਰੀਏ ਦੋਸਤੋ, ਆਹ ਬਣਾਈ ਹੋਈ ਹੈ ਐਂਬੂਲੈਂਸ ਤੇ ਇਹਦੀ ਮੈਂ ਤੁਹਾਨੂੰ ਕੰਪਨੀ ਦੱਸਦਾ ਕਿਹੜੀ ਹੈਗੀ। ਸੋ ਬਹੁਤ ਵਧੀਆ ਲੱਗੀ ਮੈਨੂੰ ਇਹ ਵੀ। ਐਂਡ ਇਹ ਹੈਗੀ ਹੈ ਗੈਸ ਦੀ ਬਾਈ ਬੀ ਉੱਨੀ ਸੌ ਅਠਾਹਠ ਮਾਡਲ। ਤੁਸੀਂ ਦੇਖੋ ਉੱਨੀ ਸੌ ਅਠਾਹਠ ਮਾਡਲ ਦੀ ਗੱਡੀ ਕਿਵੇਂ ਇਹਨਾਂ ਨੇ ਸੰਭਾਲ ਕੇ ਰੱਖੀ ਹੈਗੀ, ਕਿੰਨੀ ਕੁ ਵਧੀਆ ਹੋਊ ਗੱਡੀ ਤੇ ਕਿਹੜੀਆਂ ਕਿਹੜੀਆਂ ਇਸ ਟਾਈਮ ਇਹਦੇ ਵਿੱਚ ਸਹੂਲਤਾਂ ਹੋਣਗੀਆਂ। Hello, where you all from?
We're from Denmark.
One second. From Okay, Denmark.
Denmark. Denmark, yes.
Very good. Actually, I'm also going to Europe next week.
Ah, cool.
Yeah, I'm going to Germany, Brazil, uh, uh, Belgium, and uh, so many countries uh, nearby there.
You have to do Denmark as well then.
Uh, Denmark, but uh, actually I have uh, very let me. ਦੋਸਤੋ, ਡੈਨਮਾਰਕ ਤੋਂ ਆਪਾਂ ਨੂੰ ਗੋਰੀ ਮਿਲੀ ਹੈਗੀ ਜਿਹੜੀ ਨੇ ਇੰਡੀਆ ਵਿਜ਼ਿਟ ਕੀਤਾ ਸੀਗਾ। Let's take review about India, how she like about the India. So hello.
Hello.
What's your name?
My name is Trine.
Okay, and uh, when you been to India?
Uh, it's like twenty years ago, I think.
Oh my God.
Yes.
ਦੋਸਤੋ, ਦੋ ਦੋ ਹਜ਼ਾਰ ਚਾਰ ਜਾਂ ਦੋ ਹਜ਼ਾਰ ਦੇ ਵਿੱਚ ਇਹ ਇੰਡੀਆ ਦੇ ਵਿੱਚ ਗਏ ਸੀ ਤੇ ਆਪਾਂ ਪੁੱਛਦੇ ਹਾਂ ਕਿ ਉਦੋਂ ਇੰਡੀਆ ਦੇ ਵਿੱਚ ਇਹਨਾਂ ਨੂੰ ਕੀ ਕੁਝ ਵਧੀਆ ਲੱਗਿਆ। So what you like about India?
Uh, I like about India the fact that people are so nice there.
Thank you.
Uh, yes, and they have some very great sites. Uh, especially, I remember um, uh, the White Mausoleum. What's the name of it? It's very famous.
Which side of it? In the north?
Uh, in Agra.
In the north side?
Yes.
Uh, it's uh, like uh, Manali.
Taj Mahal.
Yeah, Taj Mahal.
That's it. Very beautiful.
Taj Mahal is in the Agra, in the middle of the uh, yes.
Yes.
So Taj Taj Mahal is uh, actually a symbol of love.
Amazing. It is.
Yeah.
Because a man once made that building for his wife.
Uh, uh, for the wife.
Yes.
Yeah.
Beautiful.
Yeah, it's uh, I think uh, one of the uh, wonder about, about the eight wonders. Like yeah, yeah,
Yeah, yeah, it must be. It must be. And then we traveled south, uh, all the way to Kerala.
yeah.
Yeah. And saw the backwaters and the beaches of Kerala.
It's very nice. Yeah, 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 yeah.
Uh, and my daughter actually just been to India as well.
Okay, so nice.
Uh, uh, this is my daughter, but uh, I also have another daughter, a little bit uh, older than uh, Rosa.
She's your daughter? Oh, okay, okay, okay.
Yeah. What about you? Do you have family?
No, <laughs> I'm still single.
No?
That's why I'm traveling. <laughs>
Ah, <laughs> not for long, I think.
Yeah, not for long actually. <laughs> So it was really very nice to talk to you and thank you.
Yes, same to you. Thank you. Have a nice visit.
Thank you too.
Bye.
And yeah, okay, goodbye.
ਦੋਸਤੋ, ਇਹ ਹੈ ਜੀ ਉਸ ਸਮੇਂ ਦੀਆਂ ਸਹੂਲਤਾਂ, ਜਿਵੇਂ ਆ ਸਟਰਕਚਰ ਪਿਆ ਸੀਗਾ ਐਂਡ ਆ ਹੋਰ ਚੀਜ਼ਾਂ ਪਈਆਂ ਨੇ ਕਾਫੀ ਇਹਦੇ ਵਿੱਚ। ਸੋ ਹੁਣ ਆਪਾਂ ਚੱਲੇ ਆਂ ਜੀ ਟੈਕਸੀ ਦੀ ਤਰਫ ਕਿ ਰਸ਼ੀਆ ਦੇ ਜਿਹੜੀਆਂ ਟੈਕਸੀਜ਼ ਨੇਗੀਆਂ ਉਹ ਕਿੱਦਾਂ ਦੀਆਂ ਸੀਗੀਆਂ। ਤੇ ਇਹ ਹੈਗੀ ਹੈ ਜੀ ਗੈਸ ਇੱਕੀ ਮਾਈਲਸ ਉੱਨੀ ਸੌ ਸੱਠ ਮਾਡਲ, ਇਹ ਹੈ ਜੀ ਉੱਨੀ ਸੌ ਸੱਠ ਮਾਡਲ ਦੀ ਟੈਕਸੀ। ਐਂਡ ਉਸ ਤੋਂ ਬਾਅਦ ਜੇ ਗੱਲ ਕਰੀਏ, ਆ ਆ ਗਈਆਂ ਜੀ ਪੁਲਿਸ ਕਾਰਸ। ਤਾਂ ਪੁਲਿਸ ਕਾਰਸ ਦੇ ਵਿੱਚ ਵੀ ਗੈਸ ਨੇ ਆਪਦੀ ਧੱਕ ਜਮਾਈ ਹੋਈ ਸੀਗੀ ਦੋਸਤੋ। ਤੇ ਆਹ ਦੇਖੋ ਜੀ, ਉਸ ਸਮੇਂ ਦੀ ਪੁਲਿਸ ਕਾਰਸ ਕਿੰਨੀਆਂ ਸੋਹਣੀਆਂ ਹੁੰਦੀਆਂ ਸੀਗੀਆਂ ਤੇ ਇੱਕ ਸਿੰਪਲ ਜਿਹਾ ਸਟਿੱਕਰ ਲੱਗਿਆ ਹੁੰਦਾ ਸੀ, ਇਸ ਤੋਂ ਆਇਡੈਂਟੀਫਾਈ ਹੋ ਜਾਂਦਾ ਸੀ ਕਿ ਇਹ ਪੁਲਿਸ ਕਾਰ ਹੈਗੀ। ਤਾਂ ਉਸ ਤੋਂ ਬਾਅਦ ਦੋਸਤੋ ਲਾਡਾ, ਲਾਡਾ ਗੱਡੀ ਕਦੇ ਵੀ ਦਬਦੀ ਨਹੀਂ ਗੀ ਪਹਾੜਾਂ 'ਚ, ਅਸੀਂ ਅੱਜ ਵੀ ਐਕਸਪੀਰੀਅੰਸ ਕੀਤਾ। ਇਹ ਗੱਡੀ ਹੈਗੀ ਆ ਦੋਸਤੋ, ਮੈਂ ਤੁਹਾਨੂੰ ਦੱਸ ਦਾਂਗਾ ਇਹਦਾ ਮਾਡਲ ਕਿੰਨੇ, ਇਹ ਉੱਨੀ ਸੌ ਇਕਹੱਤਰ ਮਾਡਲ ਹੈਗੀ। ਉੱਨੀ ਸੌ ਇਕਹੱਤਰ ਮਾਡਲ ਗੱਡੀ ਦੋਸਤੋ ਅੱਜ ਵੀ ਇੱਥੇ ਚੱਲ ਰਹੀ ਹੈਗੀ ਤੇ ਅੱਜ ਵੀ ਡੇਢ ਸੌ ਦੀ ਸਪੀਡ ਤੇ ਲਾਡਾ ਗੱਡੀ ਜਾਂਦੀ, ਅਸੀਂ ਆਪਦੀ ਅੱਖਾਂ ਨਾਲ ਦੇਖਿਆ। ਇਹਨੂੰ ਗੱਡੀ ਨੂੰ ਬਿਲਕੁਲ ਅੰਡਰ ਐਸਟੀਮੇਟ ਨਹੀਂ ਕਰਨਾ। ਇਹ ਫੋਰ ਬਾਈ ਫੋਰ ਆਉਂਦੀ ਹੈਗੀ, ਆਟੋਮੈਟਿਕ ਵੀ ਆਉਂਦੀ ਹੈ, ਮੈਨੂਅਲ ਵੀ ਆਉਂਦੀ ਹੈਗੀ। ਆਟੋਮੈਟਿਕ ਹੁਣ ਆਉਣ ਲੱਗੀਆਂ ਨੇ, ਉਸ ਸਮੇਂ ਤੇ ਮੈਨੂਅਲ ਆਉਂਦੀ ਸੀ, ਬਟ ਫੋਰ ਬਾਈ ਫੋਰ ਉਹਨਾਂ ਸਮਿਆਂ ਦੇ ਵਿੱਚ ਵੀ ਆਉਂਦੀ ਸੀਗੀ ਇਹ। ਤੇ ਇਹਦਾ ਇੰਜਨ ਬਹੁਤ ਵਧੀਆ ਹੈਗਾ। ਇਹ ਲਾਡਾ ਗੱਡੀ ਵਨ ਆਫ the best ਗੱਡੀ ਹੈਗੀ ਮੈਨੂੰ ਲੱਗਦਾ। ਇਹ ਯੂ ਐਸ ਐਸ ਆਰ ਦੇ ਵਿੱਚੋਂ ਲਿਆਂਦੀ ਹੋਈ ਗੱਡੀ ਹੈਗੀ ਇਹ, ਇਹਦੇ ਤੇ ਮੈਂਸ਼ਨ ਕੀਤਾ ਹੋਇਆ ਹੈਗਾ। ਸੋ ਇਹ ਬਹੁਤ ਬਹੁਤ ਵਧੀਆ ਗੱਡੀ ਹੈਗੀ ਇਹ। ਤੇ ਇਸ ਤੋਂ ਇਲਾਵਾ ਕੁਝ ਕੁ ਗੱਡੀਆਂ ਹੋਰ ਨੇ ਤੁਹਾਨੂੰ ਦਿਖਾਉਣਾ, ਜਿਵੇਂ ਆਹ ਵੀ ਰੋਲਸ ਰਾਇਸ ਦੀ ਗੱਡੀ ਆ ਗਈ। ਆਹ ਦੇਖੋ ਜੀ, ਇਹ ਰੋਲਸ ਰਾਇਸ ਦੀ ਸਿਲਵਰ ਕਲਾਊਡ ਉੱਨੀ ਸੌ ਛਪੰਜਾ, ਠੀਕ ਹੈ ਜੀ। ਤੇ ਹੁਣ ਦੋਸਤੋ ਆਪਾਂ ਗੱਲ ਕਰਦੇ ਆਂਗੇ ਕਿ ਸਾਨੂੰ ਜਿਹੜਾ ਇਹ ਕਾਰ ਕਲੈਕਸ਼ਨ ਦਾ ਕਿੱਦਾਂ ਦਾ ਲੱਗਿਆ ਸਿਸਟਮ। ਸਾਨੂੰ ਇਹ ਗੱਡੀਆਂ ਬਹੁਤ ਵਧੀਆ ਲੱਗੀਆਂ ਨੇ, ਇੱਕ ਅਲਟੀਮੇਟ ਕਾਰ ਕਲੈਕਸ਼ਨ ਇੱਥੇ ਹੈਗੀ ਆ। ਜੇਕਰ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਹੋ ਤਾਂ ਇਹ ਵਰਥ it ਹੋਊਗਾ, ਤੁਸੀਂ ਇੱਥੇ ਬਿਲਕੁਲ ਆਓ। ਤੁਹਾਡੇ ਜਿਹੜੇ ਪੈਸੇ ਜਿਹੜੇ ਉਹ ਵੇਸਟ ਨਹੀਂ ਹੋਣਗੇ, ਬਹੁਤ ਵਧੀਆ ਲੱਗੂਗਾ ਤੁਹਾਨੂੰ। ਜਿਹੜੇ ਕਾਰ ਲਵਰਸ ਨੇਗੇ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇੱਥੇ ਇੰਜੋਇਮੈਂਟ ਕਰ ਸਕਦੇ ਹੋਗੇ। ਸੋ ਮੈਂ ਇਹੀ ਕਹੂੰਗਾ ਕਿ ਤੁਸੀਂ ਇੱਥੇ ਜ਼ਰੂਰ ਆਓ, ਇੱਥੇ ਤੁਹਾਨੂੰ ਬਹੁਤ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਆਪਦੀ ਅੱਖਾਂ ਦੇ ਨਾਲ, ਤੁਸੀਂ ਰਿਐਲਿਟੀ ਦੇ ਵਿੱਚ ਇੱਥੇ ਦੇਖ ਕੇ ਬਹੁਤ ਸਾਰਾ ਇੰਜੋਏ ਕਰੋਗੇ। ਸੋ ਦੋਸਤੋ, ਤੁਹਾਨੂੰ ਕਿੱਦਾਂ ਦੇ ਲੱਗੇ ਆਪਣੀ ਵੀਡੀਓ, ਇਹ ਕਾਰ ਕਲੈਕਸ਼ਨ ਕਿੱਦਾਂ ਦੀ ਲੱਗੀ, ਤੁਸੀਂ ਸਾਡੇ ਨਾਲ ਜੁੜ ਕੇ ਕਿੰਨਾ ਕੁ ਆਨੰਦ ਮਾਣਿਆ ਤੇ ਤੁਸੀਂ ਕਿਹੜੇ-ਕਿਹੜੇ ਸ਼ਹਿਰ ਤੋਂ ਇਹ ਵੀਡੀਓ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਉਹ ਵਾਲਾ ਸਾਹਮਣੇ ਹੈਦਰ ਅਲੀ ਮਿਊਜ਼ੀਅਮ ਆ, ਜਿਹਦੇ ਅੰਦਰ ਵਿੰਟੇਜ ਕਾਰ ਕਲੈਕਸ਼ਨ ਦੇ ਆਪਾਂ ਹੁਣ ਦੇਖ ਕੇ ਆਏ ਆਂਗੇ। ਬਹੁਤ ਵਧੀਆ ਲੱਗਿਆ ਸਾਨੂੰ, ਅਲਟੀਮੇਟ ਚੀਜ਼ ਸੀਗੀ ਤੇ ਸਿਰਾ ਗੱਲਬਾਤ ਹੋ ਗਈ ਉੱਥੇ। ਤੇ ਹੁਣ ਨਾ ਇਹਦੇ ਸਾਹਮਣੇ ਹੀ ਆਪਣਾ ਆਈ ਲਵ ਬਾਕੂ ਦਾ ਸਾਈਨ ਲੱਗਿਆ ਹੋਇਆ ਹੈਗਾ ਤੇ ਆਪਾਂ ਉੱਥੇ ਫੋਟੋ ਕਲਿੱਕ ਕਰਨ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਆ। ਉਹ ਲੱਗਿਆ ਹੋਇਆ ਆਈ ਲਵ ਬਾਕੂ ਦਾ ਸਾਈਨ, ਇੱਥੇ ਆਪਾਂ ਫੋਟੋ ਵਗੈਰਾ ਕਲਿੱਕ ਕਰਾਉਂਦੇ ਆਂਗੇ, ਠੀਕ ਹੈ ਜੀ। ਦੋਸਤੋ, Hayder Ali museum vintage car collection ਦੇਖਣ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਉਹਦੇ ਬਾਹਰ ਆਈ ਲਵ ਬਾਕੂ ਦੇ ਸਾਈਨ ਕੋਲੇ। ਇੱਥੇ ਹਰ ਕੋਈ ਆ ਕੇ ਆਪਣੀ ਫੋਟੋ ਖਿਚਾਉਂਦਾ, ਸੋ ਆਪਾਂ ਵੀ ਇੱਕ ਆਪਣੀ ਯਾਦਗਾਰ ਲਈ ਇੱਥੇ ਫੋਟੋ ਖਿਚਾਵਾਂਗੇ ਤੇ ਉਹਨੂੰ ਪੋਸਟ ਕਰਾਂਗੇ ਤੁਹਾਡੇ ਸਾਰਿਆਂ ਲਈ।
ਸੋ ਬਹੁਤ ਵਧੀਆ ਵਿਊ ਆ ਰਿਹਾ ਇੱਥੋਂ ਤੇ ਵਾਈਬ ਬਹੁਤ ਵਧੀਆ ਹੈਗੀ ਇੱਥੋਂ ਦੀ, ਠੀਕ ਹੈ। ਬਹੁਤ ਵਧੀਆ ਤਰੀਕੇ ਨਾਲ ਇੱਥੇ ਮੈਨੇਜਮੈਂਟ ਕਰੀ ਹੋਈ ਹੈ ਘਾਹ ਫੂਸ ਦੀ। ਲੇਕਿਨ ਆ ਪਹਿਲਾਂ ਥੱਲੇ ਨਾ ਰੋੜੇ ਜਿਹੇ ਵਿਛਾਏ ਹੋਏ ਨੇ, ਇਹਦੇ ਵਿੱਚ ਨਾ ਲਾਈਕ ਜਾਲੀ ਜੀ ਲਾਈ ਹੋਈ ਆ ਤੇ ਉਹਦੇ ਵਿੱਚ ਦੀ ਘਾਹ ਲਾਇਆ ਹੋਇਆ। ਤੁਸੀਂ ਆ ਦੇਖੋ ਜੀ, ਆਪਾਂ ਦੇਖੀਏ ਉਹਦੇ ਵਿੱਚ ਰੋੜੇ ਰੂੜੇ ਜਿਹੇ ਪਏ ਹੋਏ ਨੇ, ਹਨਾ। ਸੋ ਉਹਦੇ ਤੋਂ ਬਿਨਾ ਆ ਜਿਹੜਾ ਸਾਹਮਣੇ ਚੀਜ਼ ਆ, ਇਹ ਚੀਜ਼ ਦੱਸੋ ਤੁਸੀਂ ਕਿਵੇਂ ਹੈਗੀ। ਲੋਕੇਸ਼ਨ ਤਾਂ ਦੋਸਤੋ ਬੰਬ ਹੀ ਆ, ਬੰਬ ਆ। ਗ੍ਰੀਨਰੀ ਦੇ ਸਾਹਮਣੇ ਉਹ ਬਿਲਡਿੰਗ ਤੇ ਉਹ ਸਾਹਮਣੇ ਹੈਗਾ ਜੀ ਕਾਂਗਰਸ ਹਾਲ, ਕਾਂਗਰਸ ਕਾਨਫਰੰਸ ਹਾਲ, ਉਹ ਵੀ ਆਪਣੀ ਬਕਟ ਲਿਸਟ 'ਚ ਹੈਗਾ। ਅੱਜ ਬੰਦ ਹੋ ਗਿਆ, ਕੱਲ੍ਹ ਨੂੰ ਆਪਣੀ ਟ੍ਰੇਨ ਵੀ ਆ, ਜੇ ਅਰਲੀ ਮਾਰਨਿੰਗ ਖੁੱਲਿਆ ਹੋਇਆ ਤਾਂ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਉਣਾ। ਇਸੇ ਪਲੇਸ ਤੇ ਸੇਮ ਆਵਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਆਸੇ-ਪਾਸੇ ਦਾ ਸਾਰਾ ਏਰੀਆ ਇੰਜੋਏ ਕਰੋ। ਦੇਖੋ ਕਿੱਡਾ ਪੌਸ਼ ਏਰੀਆ ਤੇ ਕਿੰਨੀ ਵਧੀਆ ਵਾਈਬ ਆ ਰਹੀ ਹੈ ਇੱਥੇ। ਮਤਲਬ ਮੈਂ ਬੋਲਦੇ ਬੋਲਦੇ ਬਿਆਨ ਨਹੀਂ ਕਰ ਸਕਦਾ, ਪਰ ਜਸਟ ਔਸਮ ਹੈਗਾ, ਤੁਸੀਂ ਮਿਸ ਨਹੀਂ ਕਰਨਾ ਇਹ ਟੂਰ, ਬਹੁਤ ਵਧੀਆ।